ਪੁਸ਼ਕਰ ਤੁਸੀਂ ਬਹੁਤ ਚੰਗੇ ਚੰਗੇ ਜਾਨਵਰ ਦੇਖ ਰਹੇ ਹੋ ਵੀ ਆਪਣੇ ਪੰਜਾਬ ਦੀ ਧਰਤੀ ਤੋਂ ਆਏ ਹੋਏ ਨੇ, ਤੇ ਬਾਈ ਗੋਰਾ ਸਰਾਂ ਸਟੱਡ ਫਾਰਮ ਵਾਲਾ ਵੀ ਨਿਆਬ ਹੀਰੇ ਲੈ ਕੇ ਪਹੁੰਚਿਆ।
ਜੀ
ਬਾਈ ਦੇ ਤੁਹਾਨੂੰ ਮੈਂ ਜਾਨਵਰ ਦਿਖਾਉਣਾ, ਬਸ਼ੇਰੀਆਂ ਬਹੁਤ ਬਹੁਤ ਚੰਗੀਆਂ ਨੇ ਬਾਈ ਕੋਲੇ। ਬਾਈ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਜੀ।
ਬਾਈ ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਬਾਈ ਜੀ।
ਕਾਇਮ ਹੋ ਬਾਈ ਜੀ?
ਬਿਲਕੁਲ ਬਿਲਕੁਲ ਬਾਈ ਜੀ,
ਬਾਈ ਹਰ ਸਾਲ ਤੋਹਫੇ ਲੈ ਕੇ ਆਉਂਦੇ ਹੋ ਤੁਸੀਂ, ਹਨਾ?
ਬਿਲਕੁਲ ਬਾਈ ਜੀ।
ਬਿਲਕੁਲ। ਕਿਸ ਦਿਨ ਆ ਗਏ ਸੀ ਮੰਡੀ ਤੇ ਵੀਰੇ?
ਬਾਈ ਜੀ ਬਾਈ ਤਰੀਕ ਨੂੰ ਅਸੀਂ ਮੰਡੀ ਤੇ ਪਹੁੰਚ ਗਏ ਸੀਗੇ ਬਾਈ ਜੀ।
ਅੱਛਾ ਬਾਈ, ਤੇ ਕਿਵੇਂ ਦਾ ਚੱਲ ਰਿਹਾ ਮਾਹੌਲ ਬਾਈ?
ਹਾਂਜੀ, ਮਾਹੌਲ ਠੀਕ ਹੈ, ਮੇਲੇ ਦਾ ਬਹੁਤ ਵਧੀਆ ਰਿਸਪੌਂਸ ਹੈ ਜੀ ਤੇ ਚੰਗੇ ਜਾਨਵਰ ਸੇਲ ਹੋ ਰਹੇ ਆ ਬਾਈ ਜੀ।
ਅੱਛਾ ਬਾਈ, ਠੀਕ ਹੈ ਬਾਈ। ਕਿੰਨੇ ਕਰਤੇ ਆਪਾਂ ਨੇ ਵੀਰੇ ਤੇ ਕਿੰਨੇ ਲੈ ਕੇ ਆਏ ਸੀ ਹੁਣ ਤੱਕ?
ਜਾਨਵਰ ਬਾਈ ਜੀ ਪੰਦਰਾਂ ਆਪਾਂ ਲੈ ਕੇ ਆਏ ਆ, ਆਪਣੇ ਮੰਨ ਲਓ ਵੀ ਤਿੰਨ ਜਾਨਵਰਾਂ ਦੇ ਸੌਦੇ ਹੋਏ ਆ ਜੀ ਅਜੇ ਤੱਕ, ਤੇ ਹੋਏ ਵਧੀਆ ਚੰਗੇ ਰੇਟ ਦੇ।
ਜੀ? ਠੀਕ ਹੈ ਬਾਈ। ਬਾਕੀ ਮੇਲਾ ਹੁਣ ਸਟਾਰਟ ਹੋਇਆ ਅਸਲ, ਹਨਾ ਵੀਰੇ?
ਬਿਲਕੁਲ ਬਿਲਕੁਲ ਬਾਈ ਜੀ।
ਠੀਕ ਹੈ ਜੀ। ਤੇ ਇਹਦੀ ਫਿਰ ਡਿਟੇਲ ਦਿਓ ਵਛੇਰੀ ਦੀ ਜੀ, ਬਹੁਤ ਚੰਗੀ ਬੱਚੀ ਆ ਬਾਈ
ਬਾਈ ਜੀ ਇਹ ਆਪਣੀ ਮਾਰਵਾੜੀ ਨਸਲ ਦੀ ਬੱਚੀ ਹੈ ਜੀ, ਨਗੀਨਾ ਇਹਦਾ ਨਾਮ ਆ ਬਾਈ ਜੀ।
ਜੀ।
ਇਹ ਆਪਣੇ ਦਿਲਬਾਗ ਰਣੀਆਂ ਦੀ ਬੇਟੀ ਹੈ ਬਾਈ ਜੀ, ਤੇ ਉਮਰ ਇਹਦੀ ਬਾਈ ਜੀ ਇਕੱਤੀ ਮਹੀਨੇ ਹੋਈ ਆ, ਤੇ ਆਪਣੇ ਪੰਜ ਸ਼ੋਅ ਲੜੀ ਹੈ ਜੀ ਇਹ ਪੰਜਾਬ ਦੇ, ਆਲ ਇੰਡੀਆ ਦੇ ਪੰਜੇ ਸ਼ੋਆਂ 'ਚ ਅਲੱਗ-ਅਲੱਗ ਪੋਜੀਸ਼ਨਾਂ ਤੇ ਇਹ ਵਿਨਰ ਹੈ ਜੀ।
ਜੀ ਠੀਕ ਹੈ ਬਾਈ ਜੀ। ਠੀਕ ਹੈ, ਚੰਗੀਆਂ ਪੋਜੀਸ਼ਨਾਂ ਤੇ ਆਈ ਆ ਬਾਈ।
ਹਾਂਜੀ ਹਾਂਜੀ।
ਠੀਕ ਆ ਬਾਈ। ਤੇ ਹੁਣ ਕੱਦ ਕਿੰਨਾ ਹੋਊ ਬਾਈ ਬੱਚੀ ਦਾ ਇਹਦਾ ਜੀ?
ਇਹਦਾ ਬਾਈ ਜੀ ਸਕੇਲ ਨਾਲ ਅੱਜ ਸੁਬਾਹ ਵੀ ਬਾਈ ਜੀ ਵਰਗਿਆਂ ਨੇ ਮਿਲਣੀ ਸੀ, ਤੇ ਚੌਂਹਠ ਤੋਂ ਥੋੜੀ ਜੀ ਮੰਨ ਲਓ ਵੀ ਦਬਦੀ ਆ, ਸਾਢੇ ਤਰੇਹਠ ਪਲੱਸ ਇਹਦੀ ਹਾਈਟ ਹੈ ਜੀ।
ਜੀ ਠੀਕ ਹੈ, ਠੀਕ ਆ, ਠੀਕ ਆ ਬਾਈ, ਠੀਕ ਆ ਬਾਈ।
ਜੀ
ਤੇ ਇਹਦੀ ਮਾਂ ਵਾਲੇ ਪਾਸੋਂ ਕੀ ਖਾਨਦਾਨ ਆ ਬਾਈ ਇਹਦਾ?
ਇਹਦੀ ਮਾਂ ਬਾਈ ਜੀ ਬਾਂਕੇ ਯਾਰ ਦੀ ਘੋੜੀ ਸੀ ਜੀ ਡਾਇਰੈਕਟ ਆਪ ਜੌਹਲ ਸਾਹਿਬ ਨੇ ਦਵਾਈ ਸੀ ਜੀ ਮੈਨੂੰ ਕੁੜੀ ਉਹ, ਇਹਦੀ ਮਾਂ, ਤੇ ਹੁਣ ਇਹ ਪ੍ਰੈਗਨੈਂਟ ਹੈ ਢਾਈ ਮਹੀਨਿਆਂ ਦੀ ਬਾਈ ਜੀ, ਤਿੰਨ ਦੀ ਹੋ ਗਈ
ਠੀਕ ਹੈ ਜੀ, ਠੀਕ ਹੈ ਬਾਈ। ਅੱਛਾ ਬਾਈ ਜੀ, ਠੀਕ ਠੀਕ ਹੈ ਵੀਰੇ। ਤੇ ਬਾਈ ਗੋਰੇ ਕਿਹੋ ਜਿਹਾ ਰੁਝਾਨ ਚੱਲ ਰਿਹਾ ਲੋਕਾਂ ਦਾ? ਕਿਉਂਕਿ ਇਸ ਸਾਲ ਆਪਾਂ ਕੀ ਦੇਖਿਆ ਵੀ ਆਪਣੇ ਪੰਜਾਬ ਵਾਲੇ ਨਾ ਜਾਨਵਰ ਬਹੁਤ ਖਰੀਦ ਰਿਹਾ, ਵੇਚ ਕੇ ਵੀ ਬਹੁਤ ਟੌਪ ਤੇ ਜਾ ਰਿਹਾ ਹਨਾ।
ਜੀ। ਜੀ
ਲੋਕ ਕਿਸ ਤਰ੍ਹਾਂ ਦੀ ਹੁਣ ਭਾਲ ਕਰ ਰਹੇ ਨੇ ਵੀਰੇ?
ਬਾਈ ਜੀ ਇੱਕ ਤਾਂ ਜਾਨਵਰਾਂ ਦੇ ਵਿੱਚ ਨਾ ਵੀ ਕੰਪੀਟੀਸ਼ਨਾਂ ਦਾ ਕਰਕੇ ਲਾ ਲਓ, ਜਾਂ ਤੁਹਾਡੇ ਜਿਵੇਂ ਭਰਾਵਾਂ ਦੇ ਚੰਗੇ ਚੈਨਲ ਆ ਉਹਨਾਂ ਦੀ ਜਾਣ ਕਰਕੇ ਜਾਣਕਾਰੀ ਕਰਕੇ ਲਾ ਲਓ, ਵੀ ਜਿੱਥੇ ਅੱਗੇ ਮੰਨ ਲਓ ਦਸ ਬੰਦਾ ਜਾਨਵਰ ਰੱਖਦਾ ਸੀ ਬਾਈ ਜੀ, ਉੱਥੇ ਹੁਣ ਕੋਸ਼ਿਸ਼ ਇਹ ਕਰਦਾ ਵੀ ਦਸ ਦੀ ਜਗ੍ਹਾ ਤੇ ਭਲਾਂ ਦੀ ਆਪਾਂ ਦੋ ਰੱਖ ਲਈ ਚਾਹੇ ਇੱਕ ਰੱਖ ਰੱਖ ਲਈਏ ਚੰਗੀ, ਵੀ ਮੰਨ ਲਓ ਵੀ ਉਹਦਾ ਖਾਨਦਾਨ ਚੰਗਾ, ਤੇ ਮੰਨ ਲਓ ਵੀ ਉਹਦੇ ਵਿੱਚ ਕੁਆਂਟੀਟੀ ਜਾਨਵਰਾਂ ਦੀ ਵਧਾਉਣ ਦੀ ਜਗ੍ਹਾ ਤੇ ਅਗਲਾ ਕੁਆਲਿਟੀ ਵਧਾਉਣ ਲੱਗ ਗਿਆ ਜੀ।
ਜੀ। ਹੂੰ ਹਾਂ ਜੀ,
ਹੁਣ ਜਾਨਵਰ ਤਾਂ ਸਾਰੇ ਭਰਾਵਾਂ ਕੋਲ ਹੀ, ਜਿਹੇ ਜਿਹਾ ਕੋਈ ਜਿੰਨੇ ਕਿ ਮੰਨ ਲਓ ਪੇਮੈਂਟ ਦੇ ਹਿਸਾਬ ਨਾਲ ਲੈਂਦਾ ਚੰਗਾ ਲੈਂਦਾ ਜੀ ਆਪਦਾ ਕਰਕੇ ਗੱਲ ਕਰ, ਵੀ ਹੁਣ ਅਗਲਾ ਜਾਨਵਰ ਐਕਸਟਰਾ ਨਹੀਂ ਭਾਲਦੇ ਚੰਗਾ
ਬਿਲਕੁਲ ਬਾਈ, ਸਹੀ ਗੱਲ ਹੈ ਬਿਲਕੁਲ ਬਾਈ। ਤੁਸੀਂ ਤਾਂ ਬਾਕੀ ਬਾਈ ਸ਼ੋਆਂ ਦੇ ਵਿੱਚ ਪਾਰਟਿਸਿਪੇਟ ਵੀ ਕਰਦੇ ਹੋ ਨਾ, ਕੱਲੀ ਕੱਲੀ ਚੀਜ਼ ਦੇਖਦੇ ਹੁਣ ਇਹ ਬੱਚੀ ਦਾ ਦੇਖ ਲਈ ਆਪਾਂ, ਸੁੰਬ ਤੋਂ ਲੈ ਕੇ ਕੰਨ ਦੀ ਟਿੱਪ ਤੱਕ ਐਨ ਪੂਰੀ ਪਰਫੈਕਟ ਆ, ਵੀ ਚੰਗੀ ਵੱਡੀ ਘੋੜੀ ਬਣੂ ਬਾਈ ਇਹ।
ਜੀ। ਜੀ ਬਾਈ ਜੀ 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 ਬਿਲਕੁਲ ਬਿਲਕੁਲ ਬਾਈ ਜੀ ਜੀ ਜੀ।
ਮਾਰਕਿੰਗ ਵੀ ਬਹੁਤ ਚੰਗੀ ਆ, ਮੱਥੇ ਪਟਾ, ਤਿੰਨ ਪੈਰ ਚਿੱਟੇ ਨੇ। ਤੇ ਆਪਾਂ ਹੋਰ ਕਿਹੜੀ ਵਿਸ਼ੇਰੀ ਬਾਈ? ਇੱਕ ਹੋ ਬਾਈ ਮਿੱਤਰੋ, ਮਟਕ ਮਟਕ ਤੁਰਦੀ ਆਉਂਦੀ ਆ ਵਿਸ਼ੇਰੀ। ਤੇ ਬਾਈ ਇਹਦਾ ਰੰਗ ਬਹੁਤ ਜ਼ਿਆਦਾ ਗੂੜਾ ਕਾਲਾ ਹੀ ਆ ਬਾਈ।
ਹਾਂ
ਇਹ ਬਾਈ ਕਿਹੜੇ ਘੋੜੇ ਦੀ ਹੈ ਜੀ?
ਇਹ ਬਾਈ ਜੀ ਮਾਂ ਵਾਲੇ ਪਾਸੋਂ ਸ਼ਵੀਲੀ ਆ ਗਏ ਜੀ, ਖਾਨ ਦੇ ਨੇ ਇਹਦੇ ਜੀ।
ਜੀ।
ਸ਼ਵੀਲੀ ਘੋੜੀ ਦਾ ਬਹੁਤ ਵੱਡਾ ਨਾਂ ਜੀ।
ਹੂੰ ਹੂੰ
ਤੇ ਬਾਪ ਵਾਲੇ ਪਾਸਿਓਂ ਬਾਈ ਜੀ ਇਹਦਾ ਬਾਪ ਹੈਗਾ ਜੀ ਅਲੀਜਾ ਘੋੜਾ ਜੋ ਦਿਲਬਾਗ ਦਾ ਜੀ।
ਠੀਕ ਹੈ ਜੀ।
ਹੁਣ ਬਾਈ ਜੀ ਇਹ ਪ੍ਰੈਗਨੈਂਟ ਚੈੱਕ ਪਾਸ ਹੋ ਗਈ ਕਾਲੇ ਕਾਂਟੇ ਤੋਂ ਬਾਈ ਜੀ।
ਜੀ ਠੀਕ ਹੈ ਬਾਈ ਜੀ।
ਜੀ ਤੇ
ਤਾਂ ਮਿੱਤਰੋ ਇਹ ਵੀ ਇਹ ਬਾਈ ਇੱਕ ਮੈਨੂੰ ਦੱਸੋ ਵੀ ਇਹਦਾ ਰੰਗ ਨੈਚੁਰਲੀ ਐਵੇਂ ਆ ਜਾਂ ਕੋਈ ਕੋਈ ਸਾਂਭ ਸੰਭਾਲ ਦਾ ਫਰਕ ਹੈ ਇਹਦਾ?
ਨੈਚੁਰਲੀ ਐ ਬਾਈ ਜੀ। ਨਹੀਂ ਨਹੀਂ ਬਾਈ ਜੀ, ਇਹਦਾ ਮੰਨ ਲਓ ਨੈਚੁਰਲੀ ਬਿਲਕੁਲ ਇਸ ਤਰ੍ਹਾਂ ਦਾ ਕਲਰ ਹੀ ਆ, ਚਾਹੇ ਕਿੰਨੀ ਬਾਹਰ ਫਿਰਦੀ ਰਹੇ ਤੇ ਕਿੰਨੀ ਜਮਾ ਮੰਨ ਲਓ ਵੀ ਫੀਮ ਵਰਗਾ ਰੰਗ ਵਾਲਾ, ਜਮਾ ਪੱਕਾ ਰੰਗ ਵਾਲਾ ਜੀ ਇਹਦਾ।
ਹਾਂ ਹਾਂ ਠੀਕ ਹੈ ਬਾਈ, ਪੱਕਾ ਰੰਗ ਆ ਪੂਰਾ ਜੀ। ਬਿਲਕੁਲ ਬਾਈ। ਉਮਰ ਦੀ ਕਿੰਨੀ ਹੋ ਗਈ ਇਹ ਬਾਈ?
ਤੇ ਉਮਰ ਦੀ ਬਾਈ ਜੀ ਇਹ ਮੰਨ ਲਓ ਪੰਜਾਰੇ ਹੁਣੇ ਲੱਗੀ ਹੈ ਜੀ, ਮੰਨ ਲਓ ਪੰਜ ਸਾਲ ਦੀ ਹੋ ਗਈ।
ਅੱਛਾ ਠੀਕ ਆ ਬਾਈ, ਠੀਕ ਆ ਬਾਈ,
ਹਾਈਟ ਬਾਈ ਜੀ ਇਹ ਸਕੇਲ ਨਾਲ ਚੌਂਹਠ ਹੈ ਜੀ।
ਠੀਕ ਆ ਬਾਈ।
ਹਾਂਜੀ ਜੀ, ਬਹੁਤ ਚੰਗੀ ਘੋੜੀ ਹੈ ਬਾਈ ਜੀ।
ਇਹ ਵੀ ਬਹੁਤ ਚੰਗੀ ਆ ਬਾਈ। ਜਿਹੜਾ ਸਟਾਕ ਆ ਬਾਈ ਸਾਰਾ ਪ੍ਰੂਵ ਨੇ ਰੱਖਿਆ ਹੋਇਆ ਬਾਈ ਤੁਸੀਂ ਨੇ, ਹਨਾ?
ਬਿਲਕੁਲ ਬਿਲਕੁਲ ਬਾਈ ਜੀ।
ਬਿਲਕੁਲ ਬਿਲਕੁਲ ਬਾਈ। ਤੇ ਇਹਨੇ ਇਦੋਂ ਪਹਿਲਾਂ ਬੱਚਾ ਦਿੱਤਾ, ਫਸਟ ਟਾਈਮ ਪ੍ਰੈਗਨੈਂਟ ਆ ਬਾਈ?
ਹਾਂਜੀ, ਇਹਨੇ ਬਾਈ ਜੀ ਇੱਕ ਬਸ਼ੇਰੀ ਦਿੱਤੀ ਆ, ਬਹਿਣੀ ਵਾਲਾਂ ਦੇ ਘਰੇ ਆ ਜੀ। ਬਾਈ ਨੀਟੇ ਕੋਲ ਜਿਹੜਾ ਘੋੜਾ ਜੀ ਆਪਣਾ ਸੀਗਾ ਕਾਸ਼, ਉਹ ਤੋਂ ਕਾਲੀ ਬੱਚੀ ਮੱਥੇ ਬਲੇਜ ਦੀ ਜੀ ਦਿੱਤੀ ਆ।
ਜੀ। ਆਕਾਸ਼ ਜੀ? ਹਾਂਜੀ ਜੀ।
ਬਹੁਤ ਸੋਹਣੀ ਬੱਚੀ ਆਈ ਹੈ ਜੀ, ਬਹੁਤ ਚੰਗੀ ਬਸ਼ੇਰੀ ਜੀ, ਹਾਈਟ ਵੀ ਬਹੁਤ ਕਰੂਗੀ ਕਿਉਂਕਿ ਆਕਾਸ਼ ਘੋੜਾ ਆਪ ਵੀ ਬਹੁਤ ਚੰਗਾ ਸੀਗਾ ਜੀ ਖਾਨਦਾਨ ਦਾ, ਤੇ ਉਧਰ ਘੋੜੀ ਦੀ ਲਾਈਨ ਬਹੁਤ ਚੰਗੀ ਜੀ।
ਠੀਕ ਆ ਬਾਈ। ਹਾਂ ਬਿਲਕੁਲ ਬਾਈ। ਜਿਵੇਂ ਬਾਈ ਹੁਣ ਗਰਮੀ ਲੰਘ ਕੇ ਗਈ ਆ ਨਾ, ਘੋੜੀਆਂ ਲਾਲੀ ਫੜ ਜਾਂਦੀਆਂ ਨੇ, ਇਹ ਜਮੀ ਸੱਪ ਵਾਂਗੂ ਕਾਲੀ ਪਈ ਆ।
ਜੀ ਜਮਾਂ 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 ਬਿਲਕੁਲ ਕਾਲੀ ਪਈ ਸੱਪਰ ਦੀ ਕੋਈ ਜਾ ਲੈ
ਬਿਲਕੁਲ ਮਿੱਤਰਾ ਲੈ ਆ ਦੂਜੀ ਵੀ, ਤੇ ਵੀ ਇਹ ਵੀ ਵਿਸ਼ੇਰੀ ਦੇਖੋ ਬਾਈ, ਚੁਣ ਚੁਣ ਕੇ ਲੈ ਕੇ ਆਇਆ ਹੀਰੇ ਬਾਈ। ਹੋਰ ਕਿ ਘਰ ਕਿੰਨੇ ਨੇ ਆਪਣੇ ਗੋਰੇ ਬਾਈ?
ਘਰ ਹੈਗੇ ਜੀ ਹਜੇ ਦਸ ਕੁ ਜਾਨਵਰ ਹੋਰ ਬਾਈ ਜੀ।
ਦਸ ਹੋਰ ਨੇ।
ਹਾਂਜੀ, ਜਾ ਲੈ ਜਾ ਭੱਜ ਕੇ ਲਈ।
ਠੀਕ ਹੈ ਠੀਕ ਹੈ ਬਾਈ, ਲੈ ਜਾਓ ਮਿੱਤਰੋ। ਬਾਈ ਕੋਲ ਸਾਰੇ ਤਰ੍ਹਾਂ ਦੇ ਜਾਨਵਰ ਹੁੰਦੇ ਨੇ। ਨੁਕਰੇ ਥੋੜੇ ਜਿਹੇ ਹੁਣ ਘੱਟ ਰੁਝਾਨ ਆ ਮੈਨੂੰ ਲੱਗਦਾ ਬਾਈ ਤੁਹਾਡਾ।
ਹਾਂਜੀ, ਨੁਕਰੀ ਵੀ ਦਿਖਾਉਣੀ।
ਨੁਕਰੀਆਂ ਤੁਸੀਂ ਤਿੰਨ ਕੁ ਲੈ ਕੇ ਆਏ ਸੀ, ਦੋ ਤਿੰਨ।
ਹਾਂਜੀ, ਇੱਕ ਤਾਂ ਵੱਡੀ ਘੋੜੀ ਜੀ ਨੁਕਰੀ ਸ਼ਹਿਜ਼ਾਦੀ।
ਠੀਕ ਹੈ ਵੀਰੇ। ਅੱਛਾ ਉਹ ਉਹ ਵੀ ਦਿਖਾਈਏ ਫਿਰ ਸ਼ਹਿਜ਼ਾਦੀ।
ਹਾਂਜੀ ਹਾਂਜੀ,
ਠੀਕ ਹੈ ਬਾਈ। ਲਓ ਇੱਕ ਆ ਆਉਂਦੀ ਹੈ, ਇਹਦਾ ਨਾਂ ਸ਼ਹਿਜ਼ਾਦੀ ਆ ਬਾਈ।
ਸ਼ਹਿਜ਼ਾਦੀ, ਬਿਲਕੁਲ ਬਿਲਕੁਲ।
ਠੀਕ, ਇਹੀ ਸ਼ੋਆਂ 'ਚ ਜਿੱਤਦੀ ਰਹੀ ਆ। ਠੀਕ ਆ ਬਾਈ। ਇਹਦੀ ਕੀ ਡਿਟੇਲ ਆ ਵੀਰੇ?
ਇਹ ਬਾਈ ਜੀ ਆਪਣਾ ਬਾਈ ਬਲਵੰਤ ਕੋਲ ਘੋੜਾ ਹੁੰਦਾ ਸੀਗਾ ਜੀ ਨੁਗਰਾ ਮਹਾਰਾਜਾ ਜੀ, ਉਹਦੀ ਹੈ ਜੀ।
ਜੀ।
ਉਹ ਮਹਾਰਾਜਾ ਸੀਗਾ ਜੀ ਸ਼ੇਰ ਖਾਨ ਵਾਲੇ ਗੁਲਜ਼ਾਰ ਦਾ ਜੀ।
ਠੀਕ ਹੈ ਬਾਈ।
ਮਾਂ ਇਹਦੀ ਡਾਇਰੈਕਟਰ ਭਾਨੇ ਵਾਲੇ ਘੋੜੀ ਸੀਗੀ ਬਾਈ ਜੀ।
ਅੱਛਾ ਬਾਈ
ਹੁਣ ਇਸ ਟਾਈਮ ਤਲਵੰਡੀ ਆ ਘੋੜੀ ਜੀ, ਇਹ ਤੋਂ ਬਾਅਦ ਹੁਣ ਉਹ ਕਰੀ ਆ।
ਜੀ। ਠੀਕ ਹੈ ਵੀਰੇ।
ਇਹ ਛੇ ਕੰਪੀਟੀਸ਼ਨ ਲੜੀ ਆ ਬਾਈ ਜੀ, ਛੇਆਂ 'ਚ ਚੈਂਪੀਅਨਸ਼ਿਪ ਜਿੱਤੀ ਇਹਨੇ ਜੀ।
ਠੀਕ ਹੈ ਬਾਈ, ਠੀਕ ਹੈ ਜੀ।
ਤਿੰਨ ਸ਼ੋਅ ਵੱਡੇ ਘੋੜੀਆਂ 'ਚ ਜੀ ਤੇ ਤਿੰਨ ਦੋ ਦੰਦ 'ਚ ਬਾਈ ਜੀ।
ਅੱਛਾ ਬਾਈ, ਠੀਕ ਆ ਬਾਈ। ਇਹ ਕਿੰਨੇ ਬੱਚੇ ਦੇਗੀ ਬਾਈ?
ਇਹਨੇ ਬਾਈ ਜੀ ਹੁਣ ਪ੍ਰੈਗਨੈਂਟ ਹੈਗੀ ਆ ਬਾਈ ਜੀ, ਇਹ ਸੱਤ ਮਹੀਨਿਆਂ ਦੀ। ਇਹ ਤੋਂ ਪਹਿਲਾਂ ਇਹਨੇ ਦੋ ਬੱਚੇ ਦਿੱਤੇ ਆ ਜੀ ਆਪਣੇ ਕੋਲ, ਤੇ ਆਪਣੇ ਕੋਲ ਹੀ ਦਿੱਤੇ ਆ ਜੀ।
ਠੀਕ ਆ ਬਾਈ। ਅੱਛਾ ਆਪਣੇ ਕੋਲ ਦਿੱਤੇ ਨੇ ਦੋ ਬੱਚੇ।
ਤੇ ਇਹਦੇ ਦੋਨੇ ਬੱਚੇ ਮੰਨ ਲਓ ਕੰਪੀਟੀਸ਼ਨ ਜਿੱਤੀਆਂ ਸੀਗੀਆਂ ਜੀ, ਤੇ ਉਹ ਨੁਕਸਾਨੀਆਂ ਗਈਆਂ ਪਿੱਛੇ ਜੀ ਦੁਰਯੋਧਨ ਤੋਂ ਬੱਚੇ ਜੀ।
ਠੀਕ ਆ। ਜਿਹੜੀਆਂ ਦੁਰਯੋਧਨ ਤੋਂ ਸੀ ਬੱਚੀਆਂ ਬਾਈ, ਸ਼ੋਆਂ ਤੋਂ ਲੈ ਕੇ। ਹਾਂ ਠੀਕ ਆ ਬਾਈ, ਬਹੁਤ ਚੰਗੀਆਂ ਨੇ ਬਾਈ।
ਬਿਲਕੁਲ ਬਿਲਕੁਲ ਬਾਈ ਜੀ, ਬਹੁਤ ਚੰਗੀ ਬਾਈ।
ਠੀਕ ਆ। ਇਹਦਾ ਕੱਦ ਕਿੰਨਾ ਬਾਈ?
ਇਹਦਾ ਪੈਂਹਠ ਪਲੱਸ ਆ ਬਾਈ ਜੀ, ਸਾਢੇ ਪੈਂਹਠ ਆ ਮੰਨ ਲਓ ਵੀ ਇਹ ਵਿੱਚ ਹਾਈਟ ਜੀ, ਸਪੋਰਟਲੈਸ ਆ ਬਾਈ ਜੀ।
ਪੈਂਹਠ ਪਲੱਸ ਆ ਇਹਦਾ ਬਾਈ। ਹਾਂ ਬਿਲਕੁਲ ਨੈਚੁਰਲ ਸਪੌਟਲੈਸ ਆ ਬਾਈ, ਹਨਾ?
ਜੀ ਜੀ, ਬਹੁਤ ਬਹੁਤ ਲੈਂਥ ਹਾਈਟ ਮਜ਼ਬੂਤੀ ਬਾਈ ਜੀ ਘੋੜੀ ਦੀ।
ਧੌਣ ਦੀ ਬਹੁਤ ਚੰਗੀ ਆ ਬਾਈ। ਬਿਲਕੁਲ ਜਿਵੇਂ ਜਿਹੜੀਆਂ ਇਹਦੇ ਨਾਲ ਦੀਆਂ ਮਤਲਬ ਪੁਸ਼ਕਰ ਮੇਲੇ 'ਚ ਚੁਣਿੰਦਾ ਘੋੜੀਆਂ ਹੋਣਗੀਆਂ ਬਾਈ ਇੱਕ ਦੋ, ਹਨਾ?
ਬਿਲਕੁਲ ਬਾਈ ਜੀ, ਬਿਲਕੁਲ
ਵੀ ਏ ਗ੍ਰੇਡ ਦੀ ਘੋੜੀ ਆ ਜੇ ਪੁਸ਼ਕਰ ਦੀ ਆਪਾਂ ਗੱਲ ਕਰੀਏ। ਪੁੱਠਾ ਪੱਠਾ ਬਹੁਤ ਚੰਗਾ ਇਹਦਾ ਵੀ ਬਾਈ।
ਜੀ, ਬਹੁਤ ਚੰਗਾ ਜੀ।
ਠੀਕ ਆ ਬਾਈ। ਇੱਕ ਆਪਣੀ ਹੋਰ ਹੈਗੀ ਹੁਣ ਮਾਰਵਾੜੀ ਵੀਰੇ, ਹਨਾ?
ਹਾਂਜੀ, ਮਾਰਵਾੜੀ ਬੱਚੇ ਲੈ ਜਾ ਬੇਟਾ ਲੈ।
ਕਰਦੇ ਕੱਟ ਸ਼ਾ ਲੈ ਜਾ ਵੀਰੇ।
ਇੱਕ ਆਹ ਤੁਰੀ ਆਉਂਦੀ ਹੈ ਜੀ।
ਹੂੰ।
ਇਹ ਬੱਚੀ ਦੀ ਕੀ ਡਿਟੇਲ ਆ ਗੋਰੇ ਬਾਈ?
ਇਹ ਬਾਈ ਜੀ ਆਪਣੇ ਨੀਲਾ ਘੋੜਾ ਸੀਗਾ ਜੀ ਸੁਖਵੀਰ ਸਿੰਘ ਬਾਦਲ ਜੀ ਕੋਲ, ਹੁਣ ਸੂਰੇ ਵਾਲੇ ਪਿੰਡ ਹੈ ਜੀ ਉਹ, ਉਹਦੀ ਬੇਟੀ ਹੈ ਜੀ ਇਹ।
ਜੀ। ਅੱਛਾ ਜੀ, ਠੀਕ ਹੈ ਜੀ।
ਇਹਦੀ ਸਾਢੇ ਪੰਦਰਾਂ ਮਹੀਨੇ ਉਮਰ ਹੈ ਜੀ ਸਹੀ, ਹਾਈਟ ਸਾਢੇ ਇਕਾਹਠ ਪਲੱਸ ਆ ਜੀ ਇਹ, ਤੇ ਬਾਲ ਭੌਰੀਆਂ ਦੀ ਬਿਲਕੁਲ ਸਾਫ਼ ਆ।
ਅੱਛਾ ਬਾਈ। ਹਾਂ,
ਉਹ ਲੱਤ ਲੁੱਤ
ਠੀਕ ਠੀਕ ਹੈ ਬਾਈ।
ਬਸ ਉਹ।
ਦੋ ਪੈਰ ਚਿੱਟੇ ਨੇ ਤੇ ਮੱਥੇ ਫੁੱਲ ਆ ਇਹਦੇ ਬਾਈ।
ਹਾਂਜੀ ਹਾਂਜੀ ਹਾਂਜੀ।
ਇਹਦੀ ਮਾਂ ਦੀ ਕੀ ਡਿਟੇਲ ਆ ਬਾਈ, ਪਤਾ ਕੁਛ?
ਇਹਦੀ ਮਾਂ ਬਾਈ ਜੀ ਬਾਈ ਡਾਕਟਰ ਪ੍ਰਭਜਿੰਦਰ ਕੋਲ ਆ ਜੀ, ਉਹ ਪੁਰਾਣੇ ਖਾਨਦਾਨ ਦੀ ਘੋੜੀ ਹੈ ਜੀ ਚੰਗੀ, ਤੇ ਉਹਦੀ ਵੀ ਬਹੁਤ ਲੈਂਥ ਮਜ਼ਬੂਤੀ ਹਾਈਟ ਆ ਜੀ।
ਹੂੰ। ਅੱਛਾ ਬਾਈ, ਠੀਕ ਹੈ ਬਾਈ।
ਜੀ
ਤੇ ਹੁਣ ਕੱਦ ਕਿੰਨਾ ਹੋਣਾ ਬੱਚੀ ਦਾ ਬਾਈ?
ਇਹਦਾ ਬਾਈ ਜੀ ਸਾਢੇ ਇਕਾਹਠ ਪਲੱਸ ਆ ਜੀ ਬੱਚੇ।
ਸਾਢੇ ਇਕਾਹਠ ਬੜਾ ਚੰਗੀ ਵੱਡੀ ਘੋੜੀ ਬਣ ਜੂ ਬਾਈ ਇਹ ਵੀ, ਹਨਾ?
ਹਾਂਜੀ ਬਿਲਕੁਲ ਜੀ, ਬਹੁਤ ਚੰਗੀ ਮੰਨ ਲਾ ਵੀ ਬੱਚੀ ਬਣੂ ਜੀ, ਮਜ਼ਬੂਤ ਬਹੁਤ ਹੈ, ਲੈਂਥ ਗਰਦਨ ਬਹੁਤ ਉਹ ਹੈ ਬਾਈ ਜੀ, ਚੰਗੀ ਹੈ ਜੀ।
ਹੂੰ, ਮਜ਼ਬੂਤ ਵੀ ਬਹੁਤ ਆ ਇਹ। ਹੂੰ, ਫੇਸ ਫੂਸ ਦੀ ਚੰਗੀ ਆ ਬਾਈ।
ਜੀ
ਆ ਵੀ ਬਾਈ ਬਾਹਲੀ ਸਿਰਾ ਚੀਜ਼ ਲਈ ਫਿਰਦੇ ਹੋ ਤੁਸੀਂ।
ਜੀ।
ਇਹਦੀ ਕੀ ਡਿਟੇਲ ਆ ਬੱਚੇ ਦੀ ਬਾਈ?
ਇਹ ਬਾਈ ਜੀ ਮਾਂ ਇਹਦੀ ਰਾਜਹੰਸ ਦੀ ਡੀਐਨਏ ਕਨਫਰਮ ਆ ਜੀ ਘੋੜੀ, ਤੇ ਮਿੱਡੂ ਖੇੜੇ ਚੇਅਰਮੈਨ ਸਾਹਿਬ ਦੇ ਘਰੇ ਬਰੀਡ ਹੋਇਆ ਜੀ ਇਹ ਬੱਚਾ, ਉਹਨਾਂ ਕੋਲ ਮਾਂ ਤੇ ਬੱਚਾ ਦੋਨੋਂ ਉਹਨਾਂ ਕੋਲ ਸੀ ਜੀ ਇਹ, ਤੇ ਆਪ ਇਹ ਕਾਲੇ ਕਾਂਟੇ ਦਾ ਜੀ, ਦੋਨੇ ਪਾਸੇ ਚੰਗੀਆਂ ਬਾਈ ਜੀ।
ਠੀਕ ਹੈ ਵੀਰੇ। ਠੀਕ ਹੈ ਜੀ। ਠੀਕ ਹੈ ਜੀ। ਬਲੱਡ ਲਾਈਨਾਂ ਦੋਵੇਂ ਪਾਸੇ ਚੰਗੀਆਂ ਨੇ ਬਾਈ। ਠੀਕ ਹੈ ਬਾਈ।
ਇਹ ਮੰਨ ਲਓ ਜੀ ਸਾਢੇ ਬਾਰਾਂ ਤੋਂ ਤੇਰਾਂ ਮਹੀਨਿਆਂ ਦੇ ਵਿੱਚ ਹੋਇਆ ਜੀ ਬੱਚਾ, ਬਹੁਤ ਹਾਈਟ ਬਾਈ ਜੀ ਕਰੂਗਾ, ਤੇ ਬਾਕੀ ਸਾਰੇ ਕੁਆਲਿਟੀ ਸਾਰੇ ਭਰਾਵਾਂ ਦੇ ਸਾਹਮਣੇ ਹੈ ਜੀ, ਗਰਦਨ, ਨੈਕ ਪ੍ਰੋਫਾਈਲ, ਲੈਂਥ ਬਿਲਕੁਲ ਜੀ।
ਉਸ ਹਿਸਾਬ ਨਾਲ ਬਾਈ ਹਾਈਟ ਬਹੁਤ ਕਰੂ ਇਹ। ਹਾਂ ਬਿਲਕੁਲ ਬਾਈ, ਜਿਵੇਂ ਰਾਜ ਹੰਸ ਦੀ ਵੀ ਗਰਦਨ ਮੰਨੀ ਹੋਈ ਹੈ ਹਨਾ ਬਾਈ। ਤੇ ਪੁੱਠ।
ਮਾਂ ਇਹਦੀ ਬਹੁਤ ਚੰਗੀ ਹੈ ਜੀ।
ਅੱਛਾ ਬਾਈ, ਉਹ ਉਹਦਾ ਕੱਦ ਕਿੰਨਾ ਕੁ ਇਹਦੀ ਮਾਂ ਦਾ ਵੀਰੇ?
ਹਾਂਜੀ, ਤੇ ਮਾਂ ਇਹਦੀ ਸਾਢੇ ਤਰੇਹਠ ਪਲੱਸ ਆ ਬਾਈ ਜੀ, ਮੰਨ ਲਓ ਚੌਂਹਠ ਇੰਚ ਦੇ ਕਰੀਬ ਹੈ ਜੀ ਲਮਸਮ ਦੀ ਮਾਂ, ਤੇ ਬਹੁਤ ਮਜ਼ਬੂਤ ਘੋੜੀ ਹੈ ਜੀ।
ਅੱਛਾ ਬਾਈ, ਠੀਕ ਆ ਬਾਈ।
ਹਰੀ ਕਾਲੀ ਮਾਂ ਦੇ ਛੋਟਾ ਜਿਹਾ ਮੱਥੇ ਫੁੱਲ ਆ ਇਹਦੇ,
ਠੀਕ ਆ ਬਾਈ। ਅੱਛਾ ਬਾਈ, ਇਹਦਾ ਅੱਗੇ ਵਾਲਾ ਇੱਕ ਪੈਰ ਚਿੱਟਾ ਆ ਗਿਆ ਤੇ ਮੱਥੇ ਫੁੱਲ ਆ ਗਿਆ ਬਾਈ।
ਤੇ ਮੱਥੇ ਫੁੱਲ ਆ ਗਿਆ ਬਾਈ ਜੀ।
ਹਾਂ, ਹੂੰ, ਹੱਡ ਗੋਡੇ ਦਾ ਬਹੁਤ ਮਜ਼ਬੂਤ ਆ ਬਾਈ।
ਬਰੀਕੀਆਂ ਬਹੁਤ ਆ ਬਾਈ ਜੀ ਇਹ ਬੱਚੇ 'ਚ। ਹਾਂਜੀ ਹਾਂਜੀ
ਬਿਲਕੁਲ ਬਾਈ, ਤੁਹਾਡੇ ਕੋਲ ਜ਼ਿਆਦਾਤਰ ਜਿਹੜਾ ਸਟਾਕ ਆ ਬਾਈ ਪ੍ਰੂਵਨ ਸਟੈਲੀਅਨ ਦਾ ਹੀ ਆ, ਕਾਂਟੇ ਦਾ, ਦਿਲਬਾਗ ਦਾ, ਹਨਾ ਬਾਈ?
ਜੀ। ਦਿਲਬਾਗ ਦਾ ਬਾਈ ਜੀ, ਕਾਂਟਾ ਦਿਲਬਾਗ ਹੀ ਆ ਸਾਰੇ,
ਬਿਲਕੁਲ ਬਿਲਕੁਲ ਬਿਲਕੁਲ। ਆਹ ਬੱਚੀ ਬਾਈ ਬਹੁਤ ਚੰਗੀ ਹੈ ਜੀ ਕੰਡੀਸ਼ਨ ਦੀ ਵੀ।
ਬਹੁਤ ਚੰਗੀ।
ਤੇ ਇਹਦੀ ਕੀ ਡਿਟੇਲ ਹੈ ਵੀਰੇ?
ਇਹ ਬਾਈ ਜੀ ਇੱਕੀ ਮਹੀਨਿਆਂ ਦੀ ਹੋ ਗਈ ਜੀ, ਰਤੀਏ ਜੰਮੀ ਆ ਬਾਈ ਜੀ ਇਹ।
ਠੀਕ ਹੈ ਬਾਈ। ਅੱਛਾ ਬਾਈ
ਮਾਂ ਇਹਦੀ ਫੂਲ ਮਾਨ ਲੈਂਦੀ ਹੈ ਜੀ, ਬਹੁਤ ਚੰਗੀ ਘੋੜੀ ਮੱਥੇ ਪੱਟੇ ਦੀ।
ਜੀ। ਹੂੰ,
ਬਾਪ ਇਹਦਾ ਗਾਲਿਬ ਘੋੜਾ ਜੀ ਬਾਈ ਗੁਰੀ ਵਾਲਾ, ਗਾਲਿਬ ਗੁਫਤਾਬ ਦਾ, ਤੇ ਹਾਈਟ ਇਹਦੀ ਵੀ ਇਕਾਹਠ ਪਲੱਸ ਆ ਬਾਈ ਜੀ।
ਠੀਕ ਹੈ ਜੀ। ਠੀਕ ਹੈ ਬਾਈ। ਠੀਕ ਹੈ ਬਾਈ।
ਮੰਨ ਲਓ ਮਜ਼ਬੂਤ ਬਹੁਤ ਬੱਚੀ, ਬਹੁਤ ਛੋਟੀ ਗਾਮ ਚ ਹੈ ਬਾਈ ਜੀ, ਮਜ਼ਬੂਤ ਬਹੁਤ ਆ, ਤੇ ਬਰੂਡਮੇਅਰ ਬਹੁਤ ਚੰਗੀ ਘੋੜੀ ਬਣੂ ਜੀ ਬਾਈ ਆਪਦੀ ਉਮਰ ਜਾ ਕੇ ਚੰਗੀ
ਬਾਕੀ ਮਜ਼ਬੂਤ ਬਹੁਤ ਆ, ਗਾਮ ਚ ਹੀ ਬਾਈ ਬਹੁਤ ਛੋਟੀ ਹੈ ਇਹਦੀ, ਹਨਾ ਜੀ? ਹੂੰ, ਬਿਲਕੁਲ ਬਿਲਕੁਲ, ਕਿਉਂਕਿ ਜਿਵੇਂ ਹੁਣ ਤੁਸੀਂ ਇੱਕੀ ਮਹੀਨੇ ਉਮਰ ਦੱਸ ਰਹੇ ਹੋ, ਉਹਦੇ ਹਿਸਾਬ ਨਾਲ ਜੋ ਥੱਲੋਂ ਤੋਂ ਸਿਸਟਮ ਹੈ ਇਹਦਾ ਨਾ, ਹੈਵੀ ਬੋਨ ਆ ਪੂਰੀ ਬਾਈ।
ਜੀ। ਕਿਉਂ ਇਹਦਾ ਆਪਣੇ ਦੋਸਤ ਜੀ ਮਾਮਾ ਜੀ ਹੈ ਜੀ, ਉਹਨਾਂ ਦੇ ਘਰੇ ਮੰਨ ਲਓ ਪੈਦਾ ਹੋਏ ਜੀ, ਆਪਦੇ ਹੱਥੀਂ ਜੰਮੀ ਪਲੀ ਆ, ਹੋਮ ਬਰੀਡ ਹੀ ਆ ਸਮਝੋ।
ਹਾਂਜੀ, ਠੀਕ ਹੈ ਬਾਈ।
ਤੇ ਇਹਦੀ ਉਮਰ 'ਚ ਤਾਂ ਬਾਈ ਜੀ ਮੰਨ ਲਓ ਵੀ ਇੱਕ ਦਿਨ ਦਾ ਵੀ ਨਹੀਂ ਫਰਕ ਆਉਂਦਾ ਜੀ।
ਠੀਕ ਆ ਬਾਈ। ਨਹੀਂ, ਵੱਡੀ ਚੰਗੇ ਬੱਚੇ ਦੇਣ ਵਾਲੀ ਘੋੜੀ ਬਣ ਜੂਗੀ ਬਾਈ ਇਹ, ਹਨਾ?
ਜੀ ਹਾਂਜੀ ਬਿਲਕੁਲ ਬਿਲਕੁਲ ਜੀ।
ਤੇ ਦਿਖਾਈਏ ਬਾਈ ਗੋਰੇ ਦੂਜੇ ਵੀ ਜਾਨਵਰ ਆਪਾਂ, ਤੇ ਉਹ ਅਵਲਕ ਤੋਂ ਸ਼ੁਰੂ ਕਰ ਲੈਂਦੇ ਬਾਈ, ਹਨਾ?
ਹਾਂਜੀ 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 ਬਸ ਹਾਂਜੀ ਹਾਂਜੀ
ਤੇ ਅਵਲਕ ਕਿਹੜੇ ਘੋੜੀ ਦੀ ਆ ਵੀਰੇ ਇਹ?
ਆਵ ਲੱਖ ਬਾਈ ਜੀ, ਮਾਂ ਇਹਦੀ ਬਾਈ ਦੀਪਕ ਜਲਾਨੀ ਹੈ ਕੋਲ ਘੋੜੀ ਸਿੱਧਰਾਜ ਦੀ ਜੀ।
ਜੀ।
ਇਹ ਮਾਂ ਇਹਦੀ ਅਵਲੱਖ ਘੋੜੀ ਉਹ ਸਿੱਧਰਾਜ ਵਾਲੀ ਹੈ ਜੀ।
ਅੱਛਾ ਜੀ, ਆਪ ਇਹ
ਬਾਪ ਇਹਦਾ ਫਤਿਹਾਬਾਦ ਘੋੜਾ ਜੀ, ਪੰਜ ਕਲਿਆਣ ਦਿਲਸ਼ਾਨ ਦਾ।
ਜੀ।
ਬਾਪ ਇਹਦਾ ਉਹ ਹੈ ਜੀ, ਪੰਜ ਕਲਿਆਣ ਘੋੜਾ ਜੀ।
ਠੀਕ ਹੈ ਜੀ।
ਤੇ
ਬੱਚੀ ਇਹ ਵੀ ਬਹੁਤ ਚੰਗੇ। ਇਹ ਕਿੰਨੀ ਉਮਰ ਦੀ ਹੋ ਗਈ ਵੀਰੇ?
ਇਹ ਬਾਈ ਜੀ ਸਾਢੇ ਗਿਆਰਾਂ ਤੋਂ ਬਾਰਾਂ ਮਹੀਨਿਆਂ ਦੇ ਵਿੱਚ ਆ ਬਾਈ ਜੀ।
ਠੀਕ ਆ ਬਾਈ। ਦੀਪਕ ਕੋਲ ਵੀ ਬਾਈ ਕੋਲ ਬਹੁਤ ਚੰਗੇ ਨੇ।
ਹਾਂ, ਬਹੁਤ ਚੰਗੇ ਜੀ।
ਇਹ ਬਰੀਡ ਬਾਈ ਕੋਲ ਦੀਪਕ ਕੋਲ ਹੀ ਹੋਈ ਹੈ ਜੀ ਇਹ?
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ।
ਠੀਕ ਹੈ ਜੀ। ਤੇ ਇਹ ਜੀ ਨੀਲੀ?
ਨੀਲੀ ਦੀ ਬਾਈ ਜੀ ਜਿਹੜੀ ਮਾਂ ਉਹ ਅਵਤਾਰ ਦੀ ਘੋੜੀ ਸੀਗੀ ਬਾਈ ਜੀ, ਸਾਢੇ ਪੈਂਹਠ ਪਲੱਸ, ਹੁਣ ਬਾਈ ਸ਼ਿੰਦੇ ਨੇ ਲਈ ਹੈ ਜੀ, ਜਿਨ੍ਹਾਂ ਕੋਲ ਗੁਲਬਾਗ ਘੋੜਾ ਉਹਨਾਂ ਨੇ ਜੀ।
ਅੱਛਾ ਜੀ। ਹਾਂਜੀ। ਹੂੰ ਹੂੰ
ਤੇ ਉਹ ਸੀਗੀ ਅਵਤਾਰ ਦੀ ਜੀ ਡਾਇਰੈਕਟ। ਇਹ ਆਪ ਉਸ ਘੋੜੀ ਦੀ ਆ ਗਈ ਜੀ।
ਠੀਕ ਹੈ ਬਾਈ। ਹੂੰ
ਤੇ ਬਾਪ ਇਹਦਾ ਆ ਗਿਆ ਸਿਕੰਦਰ ਬਾਈ ਯਾਦਵਿੰਦਰ ਬਰਕੰਦੀ ਵਾਲਾ ਜੀ।
ਜਿਹੜਾ ਦੇਵਰਾਜ ਦਾ ਬਾਈ ਕੋਲੇ ਜੀ, ਉਹ ਵੀ ਚੰਗਾ ਘੋੜਾ ਵੀਰੇ।
ਹਾਂਜੀ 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 ਜੀ ਜੀ ਜੀ।
ਹਾਂ, ਇਹਦੀ ਫੇਸ ਫੂਸ ਦੀ ਲੈਂਥ ਬਹੁਤ ਆ ਬਾਈ ਬੱਚੇ ਦੀ।
ਬਹੁਤ ਬਹੁਤ ਹਾਈਟ ਕਰੂ ਜੀ ਆਪਦੀ ਮਾਂ ਬਾਈ।
ਇਹ ਵੀਰੇ?
ਇਹ ਬਾਈ ਜੀ ਜਿਹੜਾ ਬਾਬਾ ਜੀ ਕੋਲ ਘੋੜਾ ਸੀਗਾ ਜੀ ਕਾਲਾਵਾੜ ਵਾਲਿਆਂ ਕੋਲ, ਪੂਰਾ ਹੋ ਗਿਆ ਮੱਥੇ ਫੁੱਲ ਵਾਲਾ।
ਜੀ।
ਆਪ ਉਸ ਦੀ ਹੈ ਜੀ ਇਹ, ਚਾਰ ਦੰਦ ਹੈ ਜੀ।
ਜੀ। ਹੂੰ
ਤੇ ਹਾਈਟ ਇਹਦੀ ਬਾਹਠ ਇੰਚ ਹੈ ਜੀ। ਜਿਹਦੇ ਪੀਰ ਕੰਪਨੀਆਂ ਕੋਲ ਬਾਈ ਸੰਜੀਵ ਜੀ ਕੋਲ ਘੋੜਾ ਜੀ ਮੱਥੇ ਫੁੱਲ ਵਾਲਾ, ਆਪ ਉਹ ਤੋਂ ਪ੍ਰੈਗਨੈਂਟ ਹੈ ਜੀ ਇਹ।
ਹਾਂਜੀ। ਅੱਛਾ ਜੀ। ਠੀਕ ਹੈ ਜੀ। ਹੁਣ ਗੱਭਣ ਚੈੱਕ ਪਾਸ ਆ ਬਾਈ।
ਚਾਰ ਸਾਢੇ ਚਾਰ ਮਹੀਨਿਆਂ ਦੀ ਬਾਈ ਜੀ।
ਠੀਕ ਹੈ ਵੀਰੇ। ਇਹ ਜੀ
ਇਹ ਬਾਈ ਜੀ ਵਿਕਾਸ ਦੀ ਪੋਤੀ ਹੈ ਜੀ।
ਜਿਹੜਾ ਪੁਸ਼ਕਰ ਚੈਂਪੀਅਨ ਸੀ ਦੋ ਹਜ਼ਾਰ ਪੰਦਰਾਂ ਦਾ ਬਾਈ।
ਜੀ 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 ਜੀ।
ਅੱਛਾ ਬਾਈ।
ਤੇ ਮਾਂ ਇਹਦੀ ਆਪਣਾ ਦੋਸਤ ਹੈ ਜੀ ਨਗੌਰ ਕੋਲ ਬਾਈ, ਉਹਦੇ ਘਰੇ ਆ ਜੀ।
ਹੂੰ ਠੀਕ ਹੈ ਬਾਈ।
ਮਾਂ ਇਹਦੀ ਉੱਨੀ ਸੂਏ ਸੂਈ ਹੈ ਜੀ।
ਅੱਛਾ ਬਾਈ।
ਹਾਂਜੀ, ਉਹਨਾਂ ਦੇ ਕੋਲ ਹੀ ਆ।
ਜੇ ਮੰਨ ਲਓ ਉੱਨੀ ਸੂਏ ਸੂਏ ਘੱਟੋ ਘੱਟ ਪੱਚੀ ਛੱਬੀ ਸਾਲ ਦੀ ਘੋੜੀ ਆਰਾਮ ਨਾਲ ਹੋਊ, ਕਿਉਂਕਿ
ਬਿਲਕੁਲ ਬਿਲਕੁਲ ਜੀ, ਪੁਰਾਣੇ ਖਾਨਦਾਨ ਦੀ ਘੋੜੀ ਤੇ ਬੱਚੇ ਉਹਨੇ ਉੱਨੀ ਚੋਂ ਮੇਰੇ ਖਿਆਲ ਚ ਤਿੰਨ ਕੀ ਵਿਛੇਰੇ ਤੇ ਸਾਰੀਆਂ ਵਿਛੇਰੀਆਂ ਹੀ ਦਿੱਤੀਆਂ ਜੀ। ਤੇ ਵਿਛੇਰੀਆਂ ਸਾਰੀਆਂ ਚੰਗੀਆਂ ਬਣੀਆਂ ਜੀ ਉਹਦੀਆਂ, ਬੱਚੇ ਮੰਨ ਲਓ ਵੀ ਤਰੇਹਠ ਤੋਂ ਬਾਹਰ ਦੇ ਬਣੇ ਜੀ।
ਇਹਦੇ ਕੰਨਾਂ ਦੀ ਕੰਡੀਸ਼ਨ ਬਹੁਤ ਚੰਗੀ ਆ। ਹਾਂ, ਲਾਈਨ ਵੀ ਇਹਦੀ ਚਲੋ ਥੋੜੀ ਡਿਫਰੈਂਟ ਡਿਫਰੈਂਟ ਆ ਗਈ ਬਾਈ ਹਨਾ।
ਹਾਂ, ਅਲੱਗ ਤੇ
ਵਿਕਾਸ ਦੀਆਂ ਹੁਣ ਬਹੁਤ ਘੱਟ ਮਿਲਦੀਆਂ ਨੇ ਬਾਈ ਹਨਾ ਉਸ ਲਾਈਨ ਦੇ ਵਿੱਚੋਂ।
ਬਿਲਕੁਲ ਬਿਲਕੁਲ ਜੀ।
ਹੁਣ ਤਾਂ ਲੋਕ ਫੋਕਸ ਕਰਨ ਲੱਗ ਗਏ, ਕਿਉਂਕਿ ਬਾਈ ਆਪਣੇ ਜਿਵੇਂ ਅਲੀਸ਼ਾਨ ਲਾਈਨ ਦਾ ਬਹੁਤ ਪਸਾਰ ਆ।
ਹੁਣ ਬਈ ਚਲੋ ਬੱਚੀਆਂ ਸਾਰੀਆਂ ਹੀ ਆਪਣੀਆਂ ਜੀ।
ਹੂੰ
ਤੇ ਇਹਦੀ ਬਾਈ ਜੀ ਤੁਸੀਂ ਲੈਂਥ, ਗਰਦਨ ਤੇ ਛਾਤੀ ਐਕਸਟਰਾ ਨਹੀਂ ਹੈ ਜੀ, ਲੈਂਥ ਦਾ ਜੀ ਬਹੁਤ ਜ਼ਿਆਦਾ।
ਹਾਂ, ਬਾਹੂ ਬਹੁਤ ਮੋਟੇ ਨੇ ਬਾਈ ਇਹਦੇ। ਤੇ ਇਹ ਵੀਰੇ ਮਹੂਆ ਕਲਰ?
ਇਹ ਮੋਰਨੀ ਜੀ।
ਅੱਛਾ ਜੀ, ਮੋਰਨੀ। ਠੀਕ ਹੈ ਜੀ।
ਇਹ ਬਾਈ ਜੀ ਪ੍ਰਭਾਤ ਦੀ ਪੋਤੀ ਆ, ਇਧਰੋਂ ਘੋੜੀ ਗੱਭਣ ਗਈ ਸੀਗੀ ਜੀ।
ਅੱਛਾ ਜੀ।
ਤੇ ਬਾਈ ਯਾਦਵਿੰਦਰ ਦੇ ਘਰੇ ਦੀ ਮਾਂ ਜੀ ਬਰਕੰਦੀ ਵਾਲਿਆਂ ਦੇ, ਤੇ ਉਹ ਘੋੜੀ ਦੀ ਬੱਚੀ ਹੈ ਜੀ ਇਹ ਬਾਈ ਵਾਲੀ ਦੀ, ਤੇ ਪ੍ਰਭਾਤ ਦੀ ਪੋਤੀ ਹੈ ਜੀ।
ਅੱਛਾ ਅੱਛਾ ਜੀ। ਠੀਕ ਹੈ ਬਾਈ, ਠੀਕ ਹੈ। ਸ- ਮੱਥੇ ਫੁੱਲ ਆ ਜੀ।
ਹਾਂਜੀ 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 ਹਾਂਜੀ।
ਠੀਕ ਹੈ ਜੀ। ਤੇ ਇਹ ਨੁਕਰੀ ਵੀਰੇ?
ਇਹ ਨੁਗਰੀ ਬਾਈ ਜੀ ਸੂਰੇ ਵਾਲੇ ਜਿਹੜਾ ਬਸ਼ੇਰਾ ਬਾਈ ਤਿਆਰ ਕਰੀ ਜਾਂਦੇ ਆ ਹੁਣ ਵੱਡੀ ਹਾਈਟ ਦਾ ਸ਼ਾਨ, ਉਹਦੀ ਬੇਟੀ ਹੈ ਜੀ।
ਹਾਂਜੀ। ਅੱਛਾ ਜੀ।
ਤੇ ਸਾਢੇ ਤੇਰਾਂ ਮਹੀਨੇ ਬਾਈ ਜੀ ਦੀ ਉਮਰ ਆ, ਸਪੋਰਟਲੈਸ ਬੱਚੀ ਹੈ ਜੀ।
ਅੱਛਾ ਜੀ। ਇਹ ਸ਼ੋਅ 'ਚ ਬਾਈ ਖੜੂ ਪੂਰੀ ਮਤਲਬ ਜਾ ਕੇ ਹਨਾ।
ਬਿਲਕੁਲ ਬਿਲਕੁਲ ਬਾਈ ਜੀ, ਇਹ ਛੁਆਂ ਵਾਸਤੇ ਮੰਨ ਲਓ ਵੀ ਇਹ ਉਹ ਵੈਸੇ ਆਪਾਂ ਦੇ ਦਿੱਤੀ ਜੀ ਆਪਣੇ ਦੋਸਤ ਸੀਗੇ ਉਹਨਾਂ ਨੂੰ।
ਹੂੰ ਅੱਛਾ, ਇਹ ਸੇਲ ਹੋ ਗਈ ਆਪਣੀ।
ਹਾਂਜੀ ਹਾਂਜੀ।
ਠੀਕ ਹੈ ਬਾਈ।
ਤੇ ਇਹ ਉਹ ਵਿਕਾਸ ਵਾਲੀ ਆ ਮਹੂ ਆ ਜੀ, ਤਿੰਨੇ ਸੇਲ ਹੋ ਗਈਆਂ ਜੀ।
ਠੀਕ ਹੈ ਬਾਈ। ਊਂ ਗੋਰੇ ਬਾਈ, ਤੁਹਾਨੂੰ ਕਾਫੀ ਸਾਲ ਹੋ ਗਏ ਪੁਸ਼ਕਰ ਆਉਂਦਿਆਂ ਨੂੰ, ਬਹੁਤ ਚੰਗੇ ਜਾਨਵਰ ਤੁਸੀਂ ਲੈ ਕੇ ਆਉਂਦੇ ਹੋ।
ਜੀ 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 ਬਾਈ ਜੀ।
ਮਤਲਬ ਇਸ ਵਾਰ ਰੇਟ ਦਾ ਕਿਵੇਂ ਜੇ ਚੱਲ ਰਿਹਾ ਵੀ ਪਿਛਲੇ ਸਾਲ ਨਾਲੋਂ ਗਰਮਾ, ਦਰਮਿਆਨਾ, ਤੇਜ਼, ਕੀ ਕੀ ਹੈ ਇਸ ਵਾਰ ਜੀ?
ਬਈ ਜੋ ਹੈਗਾ ਜੀ ਚੰਗਾ ਜਾਨਵਰ, ਉਹਦਾ ਤਾਂ ਚੰਗਾ ਹੀ ਰੇਟ ਆ ਜੀ, ਤੇ ਉਹਦੇ ਗਾਹਕ ਵੀ ਹੈਗੇ ਆ ਜੀ।
ਹਾਂ ਠੀਕ ਹੈ ਬਾਈ। ਠੀਕ ਹੈ ਬਾਈ।
ਜੋ ਬਾਈ ਜਾਨਵਰ ਨਰਮਾ, ਉਹਦਾ ਉਹੋ ਜਿਹਾ ਰੇਟ ਹੈ ਜੀ, ਉਹਦੇ ਗਾਹਕ ਵੀ ਘੱਟ ਹੈ ਜੀ।
ਅੱਛਾ ਅੱਛਾ ਬਾਈ।
ਜਿਹੜਾ ਕੋਈ ਮੰਨ ਲਓ ਵੀ ਚੰਗਾ ਜਾਨਵਰ ਆ ਬਾਈ, ਉਹਦਾ ਰੇਟ ਵੀ ਚੰਗਾ ਤੇ ਗਾਹਕ ਵੀ ਹੈਗਾ।
ਬਾਈ ਇਹੋ ਹੀ ਲੋਕ ਇਹੀ ਕਹਿੰਦੇ ਵੀ ਚੰਗਾ ਮਿਲ ਜੇ, ਚੰਗਾ ਮਿਲ ਜੇ ਬਸ, ਹਨਾ?
ਹਾਂ ਜੀ, ਚੰਗਾ ਜੀ ਜੀ।
ਉਹ ਇੱਕ ਚੰਗੇ ਦੀ ਭਾਲ 'ਚ ਹੀ ਫਿਰਦੇ ਨੇ। ਤੇ ਆ ਵੀਰੇ ਘੋੜੀ?
ਇਹ ਬਾਈ ਜੀ ਬਸ਼ੇਰਾ ਆਪਣਾ ਕਾਲੇ ਕਾਂਟੇ ਦਾ ਜੀ, ਤੇ ਮਾਂ ਇਹਦੀ ਯਾਰਾ ਘੋੜੀ ਸੀਗੀ ਬਾਈ ਜੀ ਮੇਰੇ ਕੋਲ, ਜੋ ਪਿਛਲੇ ਤੋਂ ਪਿਛਲੇ ਜਿਹੜੇ ਪੁਸ਼ਕਰ ਤੇ ਸੇਲ ਕਰਤੀ ਸੀ ਆਪਾਂ।
ਅੱਛਾ ਵਛੇਰਾ ਜੀ ਇਹ। ਅੱਛਾ ਜੀ, ਆ ਜਾ ਬੇਟਾ। ਅੱਛਾ ਬਾਈ।
ਉਹ ਸੀਗੀ ਬਾਈ ਜੀ ਗਜਰਾਜ ਦੀ, ਆਪ ਛਿਆਹਠ ਪਲੱਸ ਘੋੜੀ ਸੀਗੀ ਉਹ।
ਜੀ ਜੀ।
ਇਹ ਬਾਈ ਜੀ ਹੋ ਗਿਆ ਜੀ ਮੰਨ ਲਓ ਵੀ ਚੌਵੀ ਸਾਢੇ ਚੌਵੀ ਮਹੀਨਿਆਂ ਦਾ ਹੋ ਚੱਲਿਆ ਜੀ ਇਹ ਬੱਚਾ।
ਠੀਕ ਆ, ਕੱਦ ਸੋਹਣਾ ਕਰੀ ਜਾਂਦਾ ਇਹ ਵੀ ਬਾਈ।
ਹਾਂ, ਕੱਦ ਚੰਗਾ ਬਾਈ ਜੀ ਇਹਦਾ।
ਹੂੰ
ਇਹਦਾ ਮੰਨ ਲਓ ਤਰੇਹਠ ਤੋਂ ਬਾਹਰ ਹਾਈਟ ਹੈ ਜੀ ਇਹਦੀ, ਤੇ ਖੀਮ ਹਜੇ ਦੰਦ ਨਹੀਂ ਕਰੇ ਨੇ ਬਾਈ।
ਠੀਕ ਆ ਵੀਰੇ, ਠੀਕ ਆ। ਤਕਰੀਬਨ ਢਾਈ ਸਾਲ ਦੇ ਕਰਦੇ ਨੇ ਜਾ ਕੇ ਬਾਈ, ਅਜੇ ਪੰਜ ਛੇ ਮਹੀਨੇ ਹੋਰ।
ਹਾਂਜੀ ਹਾਂਜੀ ਬਾਈ ਜੀ ਜੀ ਹਾਂਜੀ।
ਇਹ ਵਛੇਰਾ ਵੀਰੇ?
ਇਹ ਬਸ਼ੇਰਾ ਬਾਈ ਜੀ ਰਾਜਹੰਸ ਦਾ, ਆਪਣੇ ਨਾਲ ਹੀ ਦੋ ਕਿਲੋਮੀਟਰ ਤੇ ਪਿੰਡ ਹੈ ਜੀ ਢਾਈ ਤੇ ਮਸ਼ਾਣਾ, ਉੱਥੇ ਪੈਦਾ ਹੋਇਆ ਜੀ।
ਅੱਛਾ ਜੀ। ਇਹ ਉਮਰ ਦਾ ਕਿੰਨੀ ਦਾ ਬਾਈ?
ਇਹ ਉਮਰ ਦਾ ਹੋਊਗਾ ਬਾਈ ਜੀ ਪੰਦਰਾਂ ਸਾਢੇ ਪੰਦਰਾਂ ਮਹੀਨਿਆਂ ਦਾ ਬੱਚਾ ਜੀ।
ਅੱਛਾ ਬਾਈ।
ਰਾਜਹੰਸ ਦਾ ਜੀ ਇਹ, ਸੁਖਵੀਰ ਜੀ ਵਾਲੇ ਦਾ।
ਰਾਜ ਰਾਜਹੰਸ ਦੇ ਬਾਈ ਬਹੁਤ ਬੱਚੇ ਘੱਟ ਮਿਲਦੇ ਨੇ ਇਹ ਕੰਡੀਸ਼ਨ ਦੇ, ਪੱਟੇ ਪੁੱਟੇ ਵਾਲੇ, ਹਨਾ ਬਾਈ?
ਬਹੁਤ ਗਰਦਨ ਗੁਰਦਨ ਦੇ ਬੜੇ ਮੰਨ ਲਓ ਵੀ। ਬਿਲਕੁਲ ਬਿਲਕੁਲ ਮਸ਼ਹੂਰ ਹੈ ਜੀ।
ਮੱਥੇ ਫੁੱਲ ਦੇ ਤਾਂ ਮਸ਼ਹੂਰ ਆ ਘੋੜਾ ਉਹ ਮੱਥੇ ਫੁੱਲ ਵਾਸਤੇ ਤਾਂ, ਹਨਾ?
ਬਲੇਜ ਘੱਟ ਆਉਂਦਾ ਜੀ, ਤੇ ਉਹ ਕੱਟ ਪੁਆਇੰਟ ਬਹੁਤ ਜ਼ਿਆਦਾ ਚੰਗੇ ਦਿੰਦਾ ਬਾਈ ਜੀ।
ਬਲੇਜ ਘੱਟ ਆਉਂਦਾ। ਹਾਂ ਇਹਦਾ ਤਾਂ ਹੂੰ ਬਹੁਤ ਚੰਗਾ ਬਾਈ।
ਗਰਦਨ, ਕੰਨ, ਫੇਸ ਬਹੁਤ ਚੰਗਾ ਦਿੰਦਾ ਜੀ।
ਜਿੰਨੇ ਵੀ ਬਾਈ ਦੇ ਜਾਨਵਰ ਦਿਖਾਇਆ ਸਾਰੇ ਚੋਟੀ ਚੱਕ ਨੇ, ਤੇ ਬਾਈ ਨੇ ਧਮਾਕੇ ਕਰ ਵੀ ਦਿੱਤੇ ਦੋ ਤਿੰਨ ਹੈ ਬਾਈ।
ਜੀ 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 ਬਾਈ,
ਚਲੋ ਵਧੀਆ ਗੱਲ ਆ ਬਾਈ, ਬਹੁਤ ਉਮੀਦ ਲੈ ਕੇ ਆਉਂਦੇ ਨੇ ਆਪਣੇ ਪੰਜਾਬ ਵਾਲੇ ਭਰਾ ਜਿੰਨੇ ਵੀ ਨੇ, ਹਨਾ ਬਾਈ, ਕੋਈ ਚੰਗੇ ਵਾਸਤੇ।
ਬਿਲਕੁਲ ਬਿਲਕੁਲ ਬਾਈ ਜੀ।
ਕਿਉਂਕਿ ਇੱਕ ਚੱਕਰ ਹੋਰ ਆ, ਜੇ ਪੰਦਰਾਂ ਲੈ ਕੇ ਆਏ, ਚਾਰ ਪੰਜ ਵੇਚ ਤੇ ਆਪਾਂ ਨੇ ਜਾਨਵਰ ਦਾ, ਚਾਰ ਪੰਜ ਲੈ ਕੇ ਵੀ ਜਾਣੇ ਹੁੰਦੇ ਨੇ ਨਾਲ, ਹਨਾ?
ਲੈ ਕੇ ਵੀ ਜਾਣਾ, ਬਿਲਕੁਲ ਬਾਈ ਜੀ, ਚਸਕਾ ਹੀ ਹੈ ਬਾਈ ਜੀ।
ਇਹ ਚਸਕਾ ਹੀ ਹੈ ਇੱਕ ਤਰ੍ਹਾਂ ਦਾ ਬਾਈ, ਹਨਾ? ਰੂਹ ਦੀ ਰੂਹ ਦੀ ਖੁਰਾਕ ਆ ਬਾਈ ਘੋੜੇ ਵਾਲਿਆਂ ਦੀ।
ਪਹਿਲਾਂ ਤਾਂ ਬਾਈ ਜੀ ਆਪਾਂ ਮੇਲੇ ਵਾਸਤੇ ਜਾਨਵਰ ਲੈਣ ਭੱਜਦੇ ਹਾਂ, ਉਦੋਂ ਮਿਲਦੇ ਨੂੰ ਤਾਂ ਆਉਂਦਾ ਵੀ ਛੇ ਜਾਨਵਰ ਮਿਲ ਜਾਣ, ਫੇਰ ਮੇਲੇ ਤੇ ਆਉਂਦਾ ਵੀ ਛੇ ਵਿਕਣ ਜੀ, ਫੇਰ ਹੋਰ ਇਹ ਸਰਕਲ ਹੀ ਚੱਲੀ ਜਾਂਦਾ ਬਾਈ ਜੀ, ਹਨਾ, ਤਾਂ ਕਰਕੇ।
ਹਾਂ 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 ਸਰਕਲ ਜ਼ਿਆਦਾ। ਹਾਂ ਚਲੋ ਵਧੀਆ ਬਾਈ, ਇਸ ਬਹਾਨੇ ਬੰਦਾ ਵਧੀਆ ਤੁਰਿਆ ਫਿਰਿਆ ਰਹਿੰਦਾ ਬਾਈ।
ਬਿਲਕੁਲ ਬਿਲਕੁਲ
ਲਓ ਬਾਈ ਗੋਰੇ ਦੇ ਤੁਹਾਨੂੰ ਦਿਖਾਤੇ ਮੈਨੇ ਜਾਨਵਰ, ਤੇ ਇਹ ਕਹਿ ਲਓ ਵੀ ਜਿਵੇਂ ਪੰਜਾਬ 'ਚ ਕੋਈ ਆਪਣੇ ਟਿੱਬਾ ਹੋਵੇ ਵੱਡਾ, ਉਹਦੇ ਉੱਪਰ ਬਣਾਇਆ ਹੋਇਆ ਹੋਵੇ ਆਪਾਂ ਨੇ, ਉਵੇਂ ਆ ਜਗਾੜ, ਪਾਣੀ ਛਿੜਕ ਕੇ ਐਨ ਗੱਲ ਬਣੀ ਪਈ ਆ।
ਬਣਾਇਆ। ਲੋਕੇਸ਼ਨ ਬਹੁਤ ਵਧੀਆ ਬਾਈ ਜੀ ਇਹ।
ਹਾਂ
ਮੰਨ ਲਓ ਇਹਨੂੰ ਦੜਾ ਕਹਿ ਦਿੰਦੇ ਜੀ, ਇੱਥੇ ਆਫ ਰੋਡਿੰਗ ਹੁੰਦੀ ਆ, ਤੇ ਆਪਣਾ ਟੈਂਟ ਤਿੰਨ ਸਾਲਾਂ ਤੋਂ ਰੈਗੂਲਰ ਇੱਥੇ ਹੀ ਲੱਗਦਾ ਜੀ ਇਸੇ ਜਗ੍ਹਾ ਤੇ।
ਹਾਂ ਹਾਂ ਇੱਥੇ ਪੱਕਾ ਹੀ ਟੈਂਟ ਆ ਬਾਈ ਉਹ।
ਹਾਂਜੀ, ਦੜੇ ਤੇ ਹੀ ਨਾਲ ਹੀ ਹੈ ਬਾਈ ਜੀ ਰਿੰਗ, ਇੱਥੇ ਆਫ ਰੋਡਿੰਗ ਹੁੰਦੀ ਆ।
ਰਿੰਗ ਵੀ ਬਸ ਆਪਣੇ ਨਾਲ ਹੀ ਹੈਗੀ ਸਾਈਡ ਤੇ ਬਾਈ। ਠੀਕ ਆ ਬਾਈ, ਠੀਕ ਆ ਬਾਈ। ਤੇ ਲਓ ਬਈ ਬਾਈ ਦੇ ਜਾਨਵਰ ਦੱਸਿਓ ਗੋਰੇ ਦੇ ਕਿੱਦਾਂ ਲੱਗੇ, ਤੇ ਪੁਸ਼ਕਰ ਆ ਜਾ ਕਰੋ ਪੰਜਾਬੀ, ਮਾਰ ਜਾ ਕਰੋ ਗੇੜਾ, ਠੀਕ ਹੈ ਨਾ?
ਇਹ ਦੜੇ ਦੇ ਨਾਂ ਤੇ ਮਸ਼ਹੂਰ ਆ ਜੀ ਜਗ੍ਹਾ।
ਇਸ ਵਾਰ ਆਪਣੇ ਪੰਜਾਬ ਵਾਲਿਆਂ ਨੇ ਬਾਈ ਪੂਰੀ ਰੌਣਕ ਲਾਈ ਹੋਈ ਆ ਵੈਸੇ ਤਾਂ।
ਬਿਲਕੁਲ ਬਿਲਕੁਲ ਬਾਈ, ਪੂਰੀ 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 ਬਾਈ ਪੂਰੀ ਜੀ।
ਬਿਲਕੁਲ ਠੀਕ ਆ ਬਾਈ ਜੀ, ਧੰਨਵਾਦ ਬਹੁਤ ਬਹੁਤ ਵੀਰੇ।
ਸਤਿ ਸ਼੍ਰੀ ਅਕਾਲ ਬਾਈ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ।